ਨਾ ਗੁਰਦਾਸਪੁਰ ਤੋਂ ਬਟਾਲਾ ਸ਼ਹਿਰ ਦੇ ਬਾਹਰ ਨਗਰ ਦੇ ਵਿੱਚ ਬੀਤੇ ਦਿਨ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਸੀ ਜਿਸੇ ਮਾਮਲੇ ਨੂੰ ਮੀਰਤਾ ਦੇ ਨਾਲ ਲੈਂਦੇ ਹੋਏ ਐਮਐਲਏ ਬਟਾਲਾ ਅੱਜ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਨੇ ਉਹਨਾਂ ਦੇ ਨਾਲ ਬਟਾਲਾ ਪੁਲਿਸ ਦੇ ਐਸਐਸਪੀ ਵੀ ਪਰਿਵਾਰ ਨੂੰ ਮਿਲਣ ਪਹੁੰਚੇ ਨੇ ਤਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਸ਼ੈਰੀ ਕਲਸੀ ਅਤੇ ਐਸਐਸਪੀ ਬਟਾਲਾ 소ਹਿਲ ਕਾਸਿਮ ਵੀਰ ਨੇ ਕੀ ਕੁਝ ਕਿਹਾ ਪਾਉਂਚਾ ਇਹਦੇ ਵਿੱਚ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਫੈਮਿਲੀ ਦੇ ਸਟੇਟਮੈਂਟ ਤੇ ਇਮੀਡੀਏਟਲੀ ਇਹਦੇ ਵਿੱਚ 304 ਜਿਹੜਾ ਪੁਰਾਣਾ ਆਈਪੀਸੀ ਹੁੰਦਾ ਸੀਗਾ ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਉਸ ਸੈਕਸ਼ਨ ਦੇ ਤਹਿਤ ਅਸੀਂ ਚਾਰ ਬੰਦੀਆਂ ਦੇ ਬਰ ਖਿਲਾਫ ਇਹਦੇ ਵਿੱਚ ਪਰਚਾ ਦਰਜ ਕਰ ਲਿਆ ਤਾਂ ਇਸ ਚੀਜ਼ ਨੂੰ ਵੱਡੇ سنگੀਨ ਤਰੀਕੇ ਨਾਲ ਲੈਂਦੇ ਹੋਏ ਤਾਂ ਅਸੀਂ ਉਹਦੇ ਵਿੱਚ ਜਿਹੜੇ ਬੰਦੇ ਹੈਗੇ ਨੇ ਇਹਦੇ ਵਿੱਚ ਜਿਹੜੇ ਫਿਲਹਾਲ ਮੁਲਜ਼ਮ ਫੀਚਰ ਹੋਏ ਆ ਉਹਨਾਂ ਨੂੰ ਅਸੀਂ ਅਰੈਸਟ ਕਰਨ ਲੱਗੇ ਹੈ ਬਲਕਿ ਅਸੀਂ ਸਿਰਫ ਉੱਥੇ ਨਹੀਂ ਰੁਕਾਂਗੇ ਇਹਦੇ ਵਿੱਚ ਬਾਕੀ ਜਿਹੜੇ ਹੋਰ ਮਲਜ਼ਮ ਹੈਗੇ ਨੇ ਤਾਂ ਉਹਨਾਂ ਦੀ ਵੀ ਇਹਦੇ ਵਿੱਚ ਨਿਸ਼ਚਿਤ ਤੌਰ ਤੇ ਗ੍ਰਿਫਤਾਰੀ ਹੋਗੀ ਹੁਣ ਐਮਲੇ ਸਾਹਿਬ ਵੀ ਆਏ ਨੇ ਮੈਂ ਆਪ ਵੀ ਆਇਆ ਸੀਗਾ ਇਹਦੇ ਦੋ ਤਿੰਨ ਪਰਪਸ ਸੀਗੇ ਇੱਕ ਤਾਂ ਸਾਡਾ ਇਹ ਪਰਪਸ ਹੈਗਾ ਕਿ ਮੈਂ ਆਪਣੇ ਪੱਧਰ ਤੇ ਫਰਸਟ ਹੈਂਡ ਇਨਫੋਰਮੇਸ਼ਨ ਲੈ ਲਵਾਂ ਸੋ ਥੈਟ ਕੋਈ ਵਿੱਚ ਕੋਈ ਫਿਲਟਰ ਨਾ ਹੋਵੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ ਇਹਦੀ ਕਿਸ ਤਰ੍ਹਾਂ ਦੀ ਸੰਗਤ ਸੀਗੀ ਐਂਡ ਫੈਮਿਲੀ ਨੇ ਇਹ ਦੱਸਿਆ ਕਿ ਇਹਦਾ ਪੁਰਾਣਾ ਇਹ ਨਸ਼ੇ ਦਾ ਇਸ਼ੂ ਸੀਗਾ ਇਹ ਵਿੱਚ ਦੁਬਈ ਵੀ ਗਿਆ ਸੀਗਾ ਪਰ ਇਹਨੂੰ ਫਿਰ ਰਿਲੈਪਸ ਹੋ ਗਿਆ ਤਾਂ ਇੱਥੇ ਤੁਹਾਡੇ ਮਾਰਫਤ ਮੈਂ ਇਹ ਕਹਿਣਾ ਚਾਹੁੰਨਾ ਕਿ ਅਸੀਂ ਬਟਾਲਾ ਪੁਲਿਸ ਨੇ ਪਿਛਲੇ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਸਟਾਰਟ ਹੋਇਆ ਹੈ 1 ਮਾਰਚ ਤੋਂ ਲੈ ਕੇ ਹੁਣ ਤੱਕ ਕਰੀਬਨ 40 ਜਿਹੜੇ ਹੈਗੇ ਡਰੱਗ ਐਡਿਕਟਸ ਉਹਨਾਂ ਨੂੰ ਅਸੀਂ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਆਈ ਊਡ ਰਿਕੁਐਸਟ एवरीवन ਜੇ ਇਸ ਤਰ੍ਹਾਂ ਦਾ ਕੋਈ ਪੇਸ਼ੈਂਟ ਹੈਗਾ ਉਹਨੂੰ ਅਸੀਂ ਵਿਕਟਿਮ ਟ੍ਰੀਟ ਕਰਦੇ ਹੈ ਜਿਹੜਾ ਨਸ਼ੇ ਦੇ ਵਿੱਚ ਮੁਲਵਿਸ ਹੈਗਾ ਤਾਂ ਸਾਨੂੰ ਅਪਰੋਚ ਕਰ ਸਕਦਾ ਅਸੀਂ ਉਹਨਾਂ ਦਾ ਵੀ ਇਲਾਜ ਕਰ ਸਕਦੇ ਹੈ ਦਾ ਕਾਫੀ ਉਹਦੇ ਚ ਡਿਸਚਾਰਜ ਵੀ ਹੋ ਗਏ ਨੇ ਇਥੇ ਸਿਵਲ ਹਸਪਤਲ ਚ ਅਸੀਂ ਦਾਖਲ ਕਰਾਏ ਅਸੀਂ ਗੁਰਦਾਸਪੁਰ ਐਂਡ ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਵੀ ਉਹਨਾਂ ਨੂੰ ਲੈ ਕੇ ਗਏ ਤਾਂ ਇਹ ਇੱਕ ਵਾajib ਬਹੁਤ ਫਾਇਦੇਮੰਦ ਉਪਰਾਲਾ ਹੈ ਸਰਕਾਰ ਦਾ ਕਿ ਉਹਨਾਂ ਨੂੰ ਅਸੀਂ ਨਸ਼ਾ ਛਡਾ ਸਕਦੇ ਨੇ ਤਾਂ ਇਹ ਸਾਡੇ ਵੱਲੋਂ ਉਪਰਾਲਾ ਹੈ ਬਾਕੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਇਹਦੇ ਚ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਨਿਸ਼ਾਨਦੀ ਕੀਤੀ ਹੈ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੋਏ ਨੇ ਅਸੀਂ ਵਿੱਚ ਵਿੱਚ ਕਾਸੋ ਆਪਰੇਸ਼ਨਸ ਵੀ ਉਹ ਮੀਡੀਆ ਤੇ ਧਿਆਨ ਚ ਵੀ ਹੈਗੇ ਨੇ ਅਸੀਂ ਵੱਡੇ ਸੀਨੀਅਰ ਆਫਸਰਸ ਵੀ ਉਹ ਆ ਜਾਂਦੇ ਐ ਐਕਸਰਸਾਈਜ਼ ਦੇ ਵਿੱਚ ਪਾਰਟਿਸਪੇਟ ਕਰਨ ਲਈ ਤੇ ਜਦੋਂ ਦਾ ਇਹ ਸਟਾਰਟ ਹੋਇਆ ਐ ਐਕਸਰਸਾਈਜ਼ ਜਿਹੜੀ ਯੁੱਧ ਨਸ਼ਾ ਵਿਲ ਪਿਛਲੇ ਸੀ ਡੇਢ ਮਹੀਨੇ ਚ 170 ਜਿਹੜੇ ਐਫਆਈਆਰ ਐਨਡੀਪੀਐਸ ਦੇ ਵਿੱਚ ਦਰਜ ਕੀਤੇ ਨੇ ਉਹਦੇ ਵਿੱਚ 250 ਤੋਂ ਪਲੱਸ ਜਿਹੜੇ ਮਲਜ਼ਮ ਹੈਗੇ ਨੇ ਐਨਡੀਪੀਐਸ ਦੇ ਅਸੀਂ ਫੜੇ ਆ ਤਾਂ ਇਸ ਤੋਂ ਇਲਾਵਾ ਕਰੀਬਨ ਚਾਰ ਜਿਹੜੇ ਕੈਮਿਸ ਸ਼ਾਪਸ ਹੈ ਜਿਹੜੇ ਫਾਰਮਾਸਿਊਟੀਕਲ ਡਰੱਗਸ ਵੇਚਦੇ ਹੈ ਉਹਨਾਂ ਦੇ ਉੱਤੇ ਪਰਚੇ ਹੋਏ ਨੇ तकरीबन ਸੱਤਾਂ ਦੀ ਜਿਹੜੀ ਹੈ ਉਹ ਲਾਇਸੈਂਸ ਕੈਨਸਲ ਹੋ ਚੁੱਕੀ ਹੈ ਮੈਂ ਪਹਿਲਾਂ ਹੀ ਦੱਸਤਾ तकरीबन 40 ਜਿਹੜੇ ਇਸ ਤਰ੍ਹਾਂ ਦੇ ਬੰਦੇ ਹੈਗੇ ਨੇ ਜਿਨ੍ਹਾਂ ਦਾ ਅਸੀਂ ਨਸ਼ਾ ਛੁਡਾਓ ਕੇਂਦਰ ਜਾਂ ਜਿਹੜਾ ਡੀਡੈਡਿਕਸ਼ਨ ਸੈਂਟਰ ਹੈ ਉੱਥੇ ਅਸੀਂ ਉਹਨਾਂ ਨੂੰ ਦਾਖਲਾ ਕਰਾ ਲਿਆ ਇਨਫੈਕਟ ਇਹਦੀ ਅਗਲੀ ਜਿਹੜੀ ਕੜੀ ਹੈ ਕਿ ਜਿਹੜਾ ਡੀਡਿਕਟ ਹੁੰਦਾ ਹੈ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਤਹਿਤ এমਪਲੋਇਮੈਂਟ ਜਨਰੇਸ਼ਨ ਐਵੇਨਿਊਸ ਹੈਗੇ ਨੇ ਇਹਨਾਂ ਨੂੰ ਕੋਈ ਪਲੰਬਿੰਗ ਦੀ ਟ੍ਰੇਨਿੰਗ ਅਸੀਂ ਦਿੰਨੇ ਹੈ ਇਲੈਕਟ੍ਰਿਕਸ ਦੀ ਕੋਈ ਫਿਟਿੰਗ ਦੀ ਅਸੀਂ ਟ੍ਰੇਨਿੰਗ ਦ ਸੋ ਦੈਟ ਇਹ ਵਾਪਸ ਆ ਕੇ ਇਸੇ ਸਮਾਜ ਦੇ ਵਿੱਚ ਰਿਹੈਬਿਲਿਟੇਟ ਹੋ ਸਕੇ ਇੰਪੋਰਟੈਂਟ ਗੱਲ ਇਹ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਇਹਦੇ ਵਿੱਚ ਜਾਂ ਤਾਂ ਤੁਸੀਂ ਬਰਾਏ ਰਾਸ ਡਾਇਰੈਕਟਲੀ ਸਾਡੇ ਨਾਲ ਤਾਲਮੇਲ ਕਰ ਸਕਦੇ ਹੋ ਮੈਨੂੰ ਦੱਸ ਸਕਦੇ ਹੋ ਮੇਰੀ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜੀ ਜਿੱਥੇ ਵੀ ਸਾਰੇ ਇਨਪੁਟ ਆਈ ਉਹਨੂੰ ਵੈਰੀਫਾਈ ਕਰਕੇ ਜਿੱਥੇ ਮੁਲਜ਼ਮ ਹੈਗਾ ਉਹਦੇ ਤੇ ਪਰਚਾ ਦਰਜ ਹੋਊਗਾ ਇਸ ਤੋਂ ਇਲਾਵਾ ਕਰੀਬਨ 100 ਪਲੱਸ ਸਾਡੇ ਕੋਲ ਸੇਫ ਪੰਜਾਬ ਦੀ ਟਿਪਸ ਆਈਆਂ ਸੀਗੀਆਂ ਬਟਾਲਾ ਪੁਲਿਸ ਨੂੰ ਸੇ ਪੰਜਾਬ ਇੱਕ ਪੰਜਾਬ ਸਰਕਾਰ ਦਾ ਪੋਰਟਲ ਹੈ ਉੱਥੇ ਜੇ ਕੋਈ ਜਿਸ ਤਰ੍ਹਾਂ ਐਮਐਲਏ ਸਾਹਿਬ ਕਹਿ ਰਹੇ ਸੀ ਕਿ ਮਾਤ ਸਾਨੂੰ ਦਰਦ ਹੈ ਸਰਕਾਰ ਨੂੰ ਦਰਦ ਪੁਲਸ ਰਾਤ ਦਿਨ ਕੰਮ ਕਰਨ ਦੀ ਹੈ ਤਿਆਰੀ ਦੀ ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ ਉਹ ਗੱਲ ਨਹੀਂ ਹੁਣ ਮੈਂ ਆ ਰਿਹਾ ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਹੈ ਮੈਂ ਕਿਹਾ ਹੈਗਾ ਜੀ ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ ਮੈਨੂੰ ਨਾਮ ਦਿਓ ਨਹੀਂ ਪੁੱਤ ਮੈਂ ਨਾਮ ਨਹੀਂ ਦੇ ਸਕਦਾ ਸੋ ਕਹਿਣ ਦਾ ਭਾਵ ਸਰਕਾਰ ਆਈ ਅੱਜ ਜੇ ਮੈਨੂੰ ਪਤਾ ਲੱਗਿਆ ਵੀ ਕੋਈ ਏਸੀ ਗੱਲ ਹੋਈ ਹੈ ਹੱਲੇ ਰਿਪੋਰਟ ਹੋਣੀ ਹੈ ਪੋਸਟਮਾਨ ਨੂੰ ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਹੈ ਕੀ ਗੱਲ ਹੈ ਪਰ ਜੇ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਆ ਗਿਆ ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ 'ਚ ਬੈਠੇ ਆ ਕਿਉਂ ਬੈਠੇ ਆ ਕਿ ਕੋਈ ਵੀ ਗਲਤ ਆਨਸਰ ਆ ਕਿਸੇ ਦਾ 2 ਦਿਨ ਹਟ ਕੇ ਕਿਸੇ ਦਾ 4 ਦਿਨ ਹਟ ਕੇ ਅਸੀਂ ਕੋਈ ਵੀ ਐਸਾ ਜਿਹੜਾ ਗਲਤ ਆਨਸਰ ਆ ਉਹਨੂੰ ਬਖਸ਼ਾਂਗੇ ਨਹੀਂ ਮੈਂ ਇੰਨੀ ਗੱਲ ਮਾਨਣਾ ਕਹਿ ਸਕਦਾ 75% ਜਿਹੜਾ ਨਸ਼ਿਆਂ ਦਾ ਕੋੜ ਅਸੀਂ ਜਿਹੜਾ ਮਕਾ ਚੁੱਕੇ ਆਂ ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਉਹ ਤੇ ਸਾਰੇ ਕੁਝ ਦੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਪੱਜ ਚੁੱਕੇ ਨੇ ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ ਲੋੜ ਆ ਸਾਨੂੰ ਸਾਥ ਦੀ ਸਾਥ ਦੇਣ ਸਾਡਾ ਆਪਾਂ ਇਹਨੂੰ ਜੜ ਤੋਂ ਖਤਮ ਕਰਾਂ ਜੇ ਪਰਿਵਾਰ ਨੂੰ ਦੁੱਖ ਤੇ ਸਾਨੂੰ ਦੁੱਖ ਨਹੀਂ ਆਪਾਂ ਜੇ ਸਾਰਾ ਕੰਮ ਕਾਰ ਛੱਡ ਕੇ ਆ ਜੇ ਸਾਰੇ ਜਿਹੜੇ ਆਪਣੇ ਰਜੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਤੋਂ ਆ ਕਦੇ ਕਰਕੇ ਸਾਨੂੰ ਦੁੱਖ ਹੈ ਇਸ ਕਰਕੇ ਆਪਾਂ ਆਏ ਹਾਂ ਸੋ ਜਿਹੜਾ ਵੀ ਗਲਤ ਆਨਸਰ ਹੁਣ ਜਿਨ੍ਹਾਂ ਨੇ ਇਹ ਕੀਤਾ ਕੋਈ ਲੇਡੀ ਸੀ ਮੈਂ ਹੈਰਾਨ ਹੁਣਾ ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟੈਚ ਪਰ ਹੁਣ ਇਹ ਸਾਨੂੰ ਕੋਈ ਦੱਸੂਗਾ ਸਾਨੂੰ ਪਤਾ ਲੱਗੂਗਾ ਫੇਰ ਹੀ ਆ ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਿਹਾ ਤਾਂ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ ਸੋ ਦੁੱਖ ਦੀ ਗੱਲ ਏ ਕਹਿੰਦੇ ਭਗਤ ਸਿੰਘ ਜਮਣਾ ਚਾਹੀਦਾ ਗਵਾਂਢੀਆਂ ਦੇ ਘਰ ਜਮਣਾ ਚਾਹੀਦਾ ਸਾਡੇ ਘਰ ਵੀ ਸੋ ਮੈਂ ਇਹੋ ਬੇਨਤੀ ਕਰਦਾ ਸਰਕਾਰ ਤਤਪਰ ਹੈ ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘਟਾਏ ਜਾ ਰਹੇ ਤੁਸੀਂ ਦੇਖ ਰਹੇ ਹੋ 24 ਘੰਟੇ ਪੁਲਿਸ ਜਿਹੜੀ ਤਰਕਿਆ ਪਰ ਸਾਨੂੰ ਸਾਥ ਜਿਹੜਾ ਉਹਦੀ ਜ਼ਰੂਰਤ ਹੈ ਆਹ ਤਗੜੇ ਹੋ ਕੇ ਜੇ ਆਪਾਂ ਚਾਹੁੰਦੇ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੇ ਚਾਹੁੰਦੇ ਆ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਹੈ ਤਗੜੇ ਹੋ ਕੇ ਜਿਹੜੇ ਗਲਤ ਅਨਸਰ ਨੇ ਤੁਸੀਂ ਪੁਲਿਸ ਨੂੰ ਇਤਲਾਹ ਕਰੋ ਠੀਕ ਹੈ ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ ਸਾਡੇ ਦਫ਼ਤਰ 24 ਘੰਟੇ ਖੁੱਲੇ ਨੇ ਉੱਥੇ ਇਤਲਾਹ ਕਰੋ ਜਿਹੜਾ ਵੀ ਕੋਈ ਗਲਤ ਅਨਸਰ ਆ ਬਖਸ਼ਿਆ ਨਹੀਂ ਜਵਾਬ ਦੇਣ ਦਾ ਮੈਂ ਕਹਿੰਦਾ ਇੱਕ ਪ੍ਰੂਫ ਦੇ ਦੇ ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰ ਰਹੇ ਕੱਲ੍ਹ ਇਹ ਗੱਲਾਂ ਨਾਲ ਥੋੜਾ ਕੜਾ ਕੜਾ ਬਣਾ ਲਾਂਗੇ ਯਾਰ ਕੋਈ ਦੱਸਿਓ ਦੱਸਿਓ ਕੱਲੀਆਂ ਗੱਲਾਂ ਨਾਲ ਕਿਤਨਾ ਆਪਾਂ ਕੰਮ ਕਰ ਲਾਂਗੇ ਮੈਂ ਕਹਿੰਦਾ ਮੈਨੂੰ ਦੱਸੋ ਮੈਨੂੰ ਦਿਓ ਪ੍ਰੂਫ ਕਿੱਥੇ ਇਤਲਾਹ ਦਿੱਤੀ ਕਿੰਨੇ ਦਿੱਤੀ ਕਦੋਂ ਦਿੱਤੀ ਕੋਈ ਫੋਨ ਕਾਲ ਡਿਟੇਲ ਦਿਓ ਮੈਨੂੰ ਦਿਓ ਮੈਨੂੰ ਮੈਂ ਮੈਂ ਕਰਦਾ ਐਸਐਸਪੀ ਸਾਹਿਬ ਲਾ ਕੇ ਬੈਠੇ ਨੇ ਜਿਹੜਾ ਵੀ ਕੋਈ ਗਲਤ ਆਨਸਰ ਉਹ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਡਿਪਾਰਟਮੈਂਟ ਤੇ ਆ ਉਹ ਵੀ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਰਾਜਨੀਤੀ ਦੇ ਵਿੱਚ ਵੀ ਕੋਈ ਕਾਬਲ ਤੇ ਪਹਿਲੇ ਨੰਬਰ ਤੇ ਤਾਂ ਮੈਂ ਇਹ ਨਸ਼ੇ ਵਾਲੇ ਦੀ ਸ਼ਿਫਾਰਸ਼ ਤੇ ਸਾਡਾ ਕੋਈ ਪਾਰਟੀ ਦਾ ਵਰਕਰ ਕਿਸੇ ਮਗਰ ਜੋ ਜਿਹੜੀ ਗੱਲ ਦੱਸੀ ਇਹ ਬੱਚਾ ਅੱਜ ਦਾ ਨਸ਼ੇ ਦਾ ਪੀੜਤ ਨਹੀਂ ਸੀ ਇਹ ਇਹ ਬੱਚਾ ਅੱਜ ਤੋਂ 3-4 ਸਾਲ ਪਹਿਲਾਂ ਇਹ ਗਲਤ ਸੋਸਾਇਟੀ ਦੇ ਵਿੱਚ ਪੈ ਗਿਆ ਸੀ ਉਦੋਂ ਤੇ ਉਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਉਦੋਂ ਦਾ ਇਹ ਪੀੜਤ ਹੈ ਬੱਚਾ ਨਸ਼ੇ ਤੋਂ ਮਾਪਿਆਂ ਨੇ ਉਸ ਦੁੱਖੋਂ ਤੰਗ ਆ ਕੇ ਇਹਨੂੰ ਦੁਬਈ ਭੇਜਿਆ ਜਦੋਂ ਦੁਬਈ ਗਿਆ ਵਾ ਉਸ ਤੋਂ ਬਾਅਦ ਫੇਰ ਆਇਆ ਵਾ ਠੀਕ ਹੈ ਫੇਰ ਆ ਕੇ ਕਿਤਨਾ ਕਿਤੇ ਉਹ ਜਿਹੜੀ ਮਾੜੀ ਇੱਕ ਦੋ ਸੰਗਤਾਂ ਹੁੰਦੀਆਂ ਨੇ ਉਹਨਾਂ ਨੇ ਫਿਰ ਉਹਨੂੰ ਕਾਬੂ ਕਰ ਲਿਆ ਜਿਹਦਾ ਜੋ ਪਰਿਵਾਰ ਨੇ ਦੱਸਿਆ ਜਿਹਦਾ ਉਹ ਨਤੀਜਾ ਜਿਹੜਾ ਹੈ ਜੀ ਹਾਲੇ ਤੱਕ ਤੇ ਸਾਨੂੰ ਕਿਸੇ ਨੇ ਵੀ ਨਹੀਂ ਦੱਸ ਠੀਕ ਆ ਇਹਦੇ ਤੇ ਹੁਣ ਵਰਕ ਮੈਂ ਆਇਆ ਠੀਕ ਆ ਐਸਐਸਪੀ ਸਾਹਿਬ ਆਏ ਇਹਦੇ ਤੇ ਹੁਣ ਜਦੋਂ ਆਏ ਅਸੀਂ ਇਹ ਕਹਿਣਾ ਚਾਹੁੰਦੇ ਕਿ ਮਲੇ ਨਸ਼ੇ ਨੂੰ ਬੰਦ ਕੀਤਾ ਜਾਏ ਇਹਨਾਂ ਨੱਥ ਪੇਵੇ ਨੂੰ ਜਿੰਨੇ ਵੀ ਹੈਗੇ ਇੱਕ ਦੂਜੇ ਨਾਲ ਸੰਪਰਕ ਬੰਧਿਆ ਗਿਆ ਸਾਰਿਆਂ ਨੂੰ ਰੈਸਟ ਕੀਤਾ ਜਾਏ ਇਹਨਾਂ ਮਲੇ ਇਹਦਾ ਜਿਹਦਾ ਝਾਲ ਬਣਿਆ ਤਾਂ ਇਹਨੂੰ ਝਾਲ ਨੂੰ ਇਸ ਤਰ੍ਹਾਂ ਹੀ ਜਕੜਿਆ ਜਾ ਜਿੱਦਾਂ ਇਹਨਾਂ ਨੇ ਜਲਵਿਸ਼ਾ ਹਰ ਪਿੰਡ ਤੇ ਹਰ ਸ਼ਹਿਰ ਤੇ ਮਤਲਬ ਕੋਈ ਤੇ ਵੀ ਚਲ ਜਾਂਦਾ ਜੀ ਇਹ ਚੀਜ਼ ਤਾਂ ਤੁਹਾਨੂੰ ਨਾ ਮਿਲੇਗਾ ਇਸ ਚੀਜ਼ ਦੇ ਮਤਲਬ ਬੈਲੀ ਬੰਦੇ ਮਿਲਣਗੇ ਇਹ ਚੀਜ਼ ਨੂੰ ਮਲ ਹਰ ਪਿੰਡ ਤੇ ਹਰ ਕਸਬੇ ਤੇ ਹਰ ਜਗ੍ਹਾ ਤੇ ਮਲ ਇਹਨੂੰ ਜਗੜਨਾ ਚਾਹੀਦਾ ਜੀ ਦਾ ਇਹਨਾਂ ਨੇ ਫਲਾਇਆ ਉਹਦਾ ਇਹਨਾਂ ਨੂੰ ਤਬੋਚਣਾ ਦੇ ਦੇ ਜਿੱਦਾਂ ਸਾਡੇ ਨਾਲ ਮਲ ਬੱਚੇ ਨਾਲ ਮਲ ਗਲਤ ਕੰਮ ਹੋਇਆ ਵਾ ਜਾਂ ਪਰਦੇ ਨਾਲ ਉਹਨੂੰ ਕਿਦ ਕੱਢ ਕੇ ਉਹਨੂੰ ਇਸ ਗਲਤ ਦੇ ਕੇ ਜਨੂੰ ਖਤਮ ਕੀਤਾ ਵਾ ਤੇ ਹੋਰ ਬੱਚੇ ਨਾ ਹੋਵੇ ਇਹ ਵੱਤ ਵਤ ਮਲ ਇਸ ਇਹ ਚੀਜ਼ ਨੂੰ ਮਲ ਖਤਮ ਕਰ ਦੇ